ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan channel ਨਾਲ। ਅੱਜ ਅਸੀਂ ਤੁਹਾਨੂੰ ਪੰਜਾਬ ਕਿੱਧਰ ਨੂੰ ਜਾ ਰਿਹਾ, ਇਸ ਬਾਰੇ ਕੁਝ ਵਿਚਾਰਾਂ ਸੁਣਾ ਰਹੇ ਹਾਂ। ਲਾਹੌਰ ਗਿਆ, ਨਨਕਾਣਾ ਛੱਡਿਆ, ਹੁਣ ਚੰਡੀਗੜ੍ਹ ਦੱਬ ਕੇ ਬਹਿ ਗਿਆ। ਝੋਲੀ ਤੇਰੀ ਵਿੱਚ ਸਿੱਖਾ, ਨਿੱਕਾ ਟੁਕੜਾ ਪੰਜਾਬ ਦਾ ਰਹਿ ਗਿਆ। ਗੁਰਮੁਖੀ ਗਈ, ਉਰਦੂ ਗਈ, ਖਤਰਾ ਪੰਜਾਬੀ ਦੇ ਸਿਰ ਤੇ ਬਹਿ ਗਿਆ। ਝੋਲੀ ਤੇਰੀ ਵਿੱਚ ਸਿੱਖਾ, ਬੋਲੀ ਦਾ ਇਤਿਹਾਸ ਬਣ ਕੇ ਰਹਿ ਗਿਆ। ਹਿਮਾਚਲ ਕੱਢਿਆ, ਹਰਿਆਣਾ ਕੱਢਿਆ, ਰਾਜਸਥਾਨ ਵੀ ਕੱਢ ਕੇ ਲੈ ਗਿਆ। ਪੰਜਾਬ ਤੇਰੇ ਤੇ ਸਿੱਖਾ ਸੈਂਟਰ ਕਬਜ਼ਾ ਕਰਕੇ ਬਹਿ ਗਿਆ। ਤਿਲ ਵੀ ਗਏ, ਅਲਸੀ ਵੀ ਗਈ, ਹੁਣ ਕਮਾਦ ਦਾ ਭੋਰਾ ਰਹਿ ਗਿਆ। ਖੇਤੀ ਤੇਰੀ ਨੂੰ ਜੱਟਾ ਝੋਨਾ ਭਾਰੀ ਪੈ ਗਿਆ। ਬੋਹੜ ਕਿੱਕਰ ਵੀ ਗਏ, ਨਿੰਮ ਤੂਤ ਵੀ ਗਏ, ਹੁਣ ਧਰੇਕਾਂ ਦਾ ਵੇਲਾ ਆ ਗਿਆ। ਕੁਦਰਤ ਤੇਰੀ ਨੂੰ ਰੱਬਾ, ਇਨਸਾਨੀ ਏਸੀ ਲੈ ਕੇ ਬਹਿ ਗਿਆ। ਦੁੱਧ ਵੀ ਗਏ, ਦਹੀਂ ਵੀ ਗਏ, ਮੱਖਣ ਤੇ ਲੱਸੀ ਵੀ ਗਏ, ਦੇਸੀ ਘਿਓ ਵੀ ਯਾਦਾਂ ਵਿੱਚ ਰਹਿ ਗਿਆ। ਸਿਹਤ ਤੇਰੀ ਨੂੰ ਸਰਦਾਰਾ, ਦਾਰੂ ਚਿੱਟਾ ਦੱਬ ਕੇ ਬਹਿ ਗਿਆ। ਪਹਿਲਾਂ ਸਤਿ ਸ੍ਰੀ ਅਕਾਲ ਨੂੰ ਹੈਲੋ ਵਿੱਚ ਢਾਲਿਆ, ਫੇਰ ਅਸੀਂ ਪੱਗ ਨੂੰ ਟਰਬਨ ਬਣਾ ਲਿਆ। ਚਿੜੀ ਨਹੀਂ ਬੇਟਾ, ਸਪੈਰੋ ਬੋਲਿਆ ਕਰ, ਤੀਰ ਦੇ ਨਿਸ਼ਾਨ ਨੂੰ ਐਰੋ ਬੋਲਿਆ ਕਰ। ਬਸਤਾ ਨਹੀਂ ਕਹਿਣਾ, ਇਹ ਬੈਗ ਹੁੰਦਾ ਏ। ਟੇਢਾ ਮੇਢਾ ਇੰਗਲਿਸ਼ 'ਚ ਜਿਗਜੈਗ ਹੁੰਦਾ ਏ। ਜਹਾਜ਼ ਨੂੰ ਪਲੇਨ ਕਹਿਣਾ, ਰੇਲ ਨੂੰ ਟ੍ਰੇਨ ਕਹਿਣਾ, ਹਾਸੇ ਨੂੰ ਸਮਾਈਲ ਤੇ ਦਿਮਾਗ ਨੂੰ ਬ੍ਰੇਨ ਕਹਿਣਾ। ਅੱਖਾਂ ਹੋਈਆਂ ਆਈਜ਼ ਤੇ ਨੱਕ ਹੁਣ ਨੋਜ਼ ਹੋਇਆ, ਕੁਲਫੀ ਆਈਸਕ੍ਰੀਮ ਤੇ ਗੁਲਾਬ ਰੈੱਡ ਰੋਜ਼ ਹੋਇਆ। ਫੁੱਟਾ ਸਕੇਲ ਹੋਇਆ ਤੇ ਪ੍ਰਕਾਰ ਕੰਪਾਸ ਜੀ, ਅਜੇ ਵੀ ਪੰਜਾਬੀ ਨੂੰ ਬਚਾਉਣ ਦੀ ਹੈ ਆਸ ਜੀ। ਸ਼ਾਰਪਨਰ ਬਣ ਗਏ ਜਿਹੜੇ ਸੀ ਪੈਨਸਲ ਤਰਾਸ ਜੀ। ਰਾਈਟ ਤੇ ਲੈਫਟ ਹੋ ਗਏ, ਸੱਜੇ ਤੇ ਖੱਬੇ ਜੀ, ਬਣ ਗਏ ਜਮੈਟਰੀ ਡਰਾਇੰਗ ਵਾਲੇ ਡੱਬੇ ਜੀ। ਬੱਚੇ ਵੀ ਪੰਜਾਬੀ ਵਾਲਾ ਬੋਝ ਨਹੀਂ ਸਹਾਰਦੇ, ਭਾਸ਼ਾ ਨੂੰ ਬੇਗਾਨੇ ਨਹੀਂ ਆਪਣੇ ਹੀ ਮਾਰਦੇ। ਜੇ ਬੱਚਾ ਬੋਲੇ ਪੰਜਾਬੀ ਤਾਂ ਸਾਡੀ ਸ਼ਾਨ ਘਟਦੀ, ਉਂਝ ਪੰਜਾਬੀਆਂ ਨੂੰ ਖਤਰਾ ਏ ਸਾਡੀ ਜਾਨ ਘਟਦੀ। ਆਪਣੇ ਹੀ ਅੰਤ ਵਿੱਚ ਆਪਣੇ ਨੂੰ ਅੱਗ ਲਾਉਂਦੇ ਨੇ, ਜੇ ਕੋਈ ਬੋਲੇ ਪੰਜਾਬੀ ਉਹਨੂੰ ਦੇਸੀ ਕਹਿ ਚਿੜਾਉਂਦੇ ਨੇ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।